ਮਿੰਟੂ ਜੀ, ਕੱਲ੍ਹ ਹੀ ਆਪਾਂ ਗੱਲਬਾਤ ਕੀਤੀ ਕਿ Sanjeev Arora ਸਾਹਿਬ ਹੋਰਾਂ ਨੇ ਟਿਕਟ ਦਿੱਤੀ ਅਤੇ ਆਪਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਚੋਰ ਮੋਰੀ ਜਿਹੀ ਬਣਾ ਰਿਹਾ ਜਿਹਦੇ ਥਰੂ ਹੋ ਕੇ ਕੇਜਰੀਵਾਲ ਸਾਹਿਬ ਰਾਜ ਸਭਾ ਵਾਲੇ ਪਾਸੇ ਜਾਣਗੇ, ਪਰ ਇਹਨਾਂ ਨੇ ਕਿਹਾ ਕਿ ਇਸ ਚੀਜ਼ ਦਾ ਖੰਡਨ ਕੀਤਾ ਕਿ ਨਹੀਂ, ਕੇਜਰੀਵਾਲ ਸਾਹਿਬ ਨਾ ਤਾਂ ਰਾਜ ਸਭਾ ਵਾਲੇ ਪਾਸੇ ਜਾਣਗੇ, ਕੇਜਰੀਵਾਲ ਸਾਹਿਬ ਨਾ ਮੁੱਖ ਮੰਤਰੀ ਬਣਨਗੇ ਪੰਜਾਬ ਦੇ। ਪਰ ਉਹ ਇੱਕ ਗੀਤ ਪੰਜਾਬੀ ਦਾ ਸੀਗਾ ਕਿ ਜੇ ਮੈਂ ਨਹੀਂ ਤੇਰੇ ਕੋਲ ਤੇ ਫਿਰ ਕੌਣ ਹੋਏਗਾ। ਹੁਣ ਇੱਥੇ ਵੀ ਉਹੀ ਸਵਾਲ ਬਣਦਾ, ਜੇ ਰਾਜ ਸਭਾ ਦੇ ਮੈਂਬਰ ਵੀ ਨਹੀਂ, ਜੇ ਮੁੱਖ ਮੰਤਰੀ ਵੀ ਨਹੀਂ ਕੇਜਰੀਵਾਲ ਸਾਹਿਬ, ਤੇ ਫਿਰ ਕੌਣ ਹੋਏਗਾ ਜਾਂ ਫਿਰ ਕਿੱਥੇ ਹੋਏਗਾ?
ਦੇਖੋ, ਕੱਲ੍ਹ ਰੌਲਾ ਪਿਆ ਕਿ ਬਈ ਅਰੋੜਾ ਸਾਹਿਬ ਨੂੰ ਮੈਦਾਨ 'ਚ ਉਤਾਰ ਦਿੱਤਾ ਇਹਨਾਂ ਨੇ, ਤੇ ਉਸ ਤੋਂ ਬਾਅਦ ਚਰਚਾਵਾਂ ਚੱਲੀਆਂ, ਅਟਕਲਾਂ ਤੇਜ਼ ਹੋਈਆਂ ਕਹਿ ਲਓ, ਅੰਦਾਜ਼ੇ ਤੇਜ਼ ਹੋਏ ਕਿ ਕੇਜਰੀਵਾਲ ਸਾਹਿਬ ਜਿਹੜੇ ਆ ਉਹਨਾਂ ਵਾਸਤੇ ਰਸਤਾ ਜਿਹੜਾ ਪੱਧਰਾ ਕੀਤਾ ਜਾ ਰਿਹਾ ਕਿ ਬਰਾਸਤਾ ਪੰਜਾਬ ਉਹ ਰਾਜ ਸਭਾ ਦੇ ਵਿੱਚ ਪਹੁੰਚ ਜਾਣਗੇ।
ਹੂੰ ਹੂੰ ਜੀ ਜੀ।
ਹਾਲਾਂਕਿ ਮੈਂ ਡੇ 1 ਤੋਂ ਤੁਹਾਨੂੰ ਇੱਕੋ ਗੱਲ ਕਹਿ ਰਿਹਾ ਕਿ Arvind Kejriwal ਬਲੰਡਰ ਕਰਨਗੇ।
ਹੂੰ
ਜੇ ਸਿੱਧੀ ਉਹ ਐਂਟਰੀ ਮਾਰਦੇ ਆ, ਬਲੰਡਰ ਹੈ ਉਹ। ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ, ਕੱਲ੍ਹ ਵੀ ਕਾਇਮ ਆ।
ਜੀ
ਹੁਣ ਕਰਨਾ ਕਿਹਨਾਂ ਆ, ਉਹ ਕਰਨਾ ਤੇ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੇ ਆਪ ਹੀ ਕਰਨਾ ਜੀ, ਕਿਉਂਕਿ ਉਹਨਾਂ ਦੇ ਉੱਤੇ ਤਾਂ ਕੋਈ ਹੋਰ ਹੈ ਨਹੀਂ ਨਾ।
ਹੂੰ ਜੀ। ਹੂੰ
ਉਹ ਤਾਂ ਇੱਕ ਤਾਂ ਹਾਥੀ ਹੁੰਦਾ, ਬਹੁਤ ਤਾਕਤਵਰ ਹੁੰਦਾ, ਤੇ ਹਾਥੀ ਨੂੰ ਕੰਟਰੋਲ ਕੀ ਕਰਦਾ? ਕੁੰਡਾ ਹੁੰਦਾ।
ਹੂੰ
ਆਂਦੇ ਹੁੰਦੇ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰਦਾ ਲੁੰਡਾ।
ਹੂੰ
ਹੁਣ ਜਿਹਦੇ ਹੱਥ 'ਚ ਕੁੰਡਾ, ਇਹਦਾ ਮਤਲਬ ਹੈ ਕਿ ਉਹ ਸਭ ਤੋਂ ਤਗੜਾ ਹੈ।
ਬਿਲਕੁਲ।
ਠੀਕ ਹੈ ਜੀ, ਉਹਨੇ ਉਹ ਕੁੰਡੇ ਨਾਲ ਲੁੰਡਾ ਹਾਥੀ ਵੀ ਜਿਹੜਾ ਹੈ ਨਾ, ਜਿਹੜਾ ਲੁੰਡਾ ਹੋ ਸਕਦਾ ਉਹਨੂੰ ਕਬਜ਼ੇ 'ਚ ਕਰ ਲੈਣਾ।
ਕਬਜ਼ੇ 'ਚ ਕਰ ਲੈਣਾ, ਰੋਕ ਲੈਣਾ।
ਉਹ ਤੇ ਉਹ ਨੇ, ਯਾਨੀ ਜਿਹੜੇ ਹਾਥੀ ਦੀ ਕੰਡ ਤੇ ਬੈਠੇ ਆ, ਜਿਨ੍ਹਾਂ ਨੇ ਇੱਥੇ ਵਾਲਾ ਹਾਥੀ ਵੀ ਕੰਟਰੋਲ 'ਚ ਕਰ ਰੱਖਿਆ ਐਨਕਾਂ ਵਾਲਾ।
ਹੂੰ ਹੂੰ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਫੈਸਲਾ ਤਾਂ ਉਹਨਾਂ ਲੈਣਾ, ਪਰ ਦੇਖੋ ਸਪੋਕਸ ਪਰਸਨ ਹੈ ਉਹਨਾਂ ਦੇ ਬੀਬੀ ਪ੍ਰਿਯੰਕਾ ਕੱਕੜ।
ਕੱਕੜ ਜੀ, ਬਿਲਕੁਲ।
ਠੀਕ ਹੈ ਜੀ। ਦੇਖੋ, ਇੱਕ ਤੇ ਇਹ ਹੁੰਦਾ ਕਿ ਇੱਧਰੋਂ ਕੋਈ ਮੰਨ ਲਓ ਉੱਠ ਕੇ ਮੇਰੇ ਵਰਗਾ ਲੱਲੂ ਪੰਜੂ ਜਿਹਾ ਲੀਡਰ ਕਹਿ ਦੇਵੇ ਕਿ ਇੱਦਾਂ ਨਹੀਂ ਇੱਦਾਂ, ਆਪਾਂ ਉਹਦਾ ਇਤਬਾਰ ਨਹੀਂ ਕਰਦੇ।
ਹੂੰ
ਇੱਕ ਹੁੰਦਾ ਕਿ ਦਿੱਲੀ ਤੋਂ ਤੁਹਾਡਾ ਕੋਈ ਨੈਸ਼ਨਲ ਸਪੋਕਸ ਪਰਸਨ ਹੈ ਜਿਹੜਾ, ਉਹ ਜੇ ਬਿਆਨ ਦਾਗਦਾ ਤਾਂ ਉਹਦਾ ਕਿਤੇ ਨਾ ਕਿਤੇ ਅਸਰ ਹੁੰਦਾ, ਉਹਦੀ ਭਰੋਸੇਯੋਗਤਾ ਹੁੰਦੀ ਆ।
ਜੀ, ਹੁੰਦੀ ਹੈ, ਬਿਲਕੁਲ।
ਉਹਨਾਂ ਨੇ ਕਿਹਾ ਕਿ ਪਹਿਲਾਂ ਗੱਲ ਚੱਲੀ ਸੀ ਕਿ ਮੁੱਖ ਮੰਤਰੀ ਬਣਾ ਦੇਣਗੇ, ਮੁੱਖ ਮੰਤਰੀ ਬਣਾ ਦੇਣਗੇ, ਹੁਣ ਆ ਤੁਸੀਂ ਅਫਵਾਹ ਉਡਾ ਦਿੱਤੀ ਆ ਕਿ ਰਾਜ ਸਭਾ 'ਚ ਜਾਣਗੇ ਜੀ, ਰਾਜ ਸਭਾ 'ਚ ਜਾਣਗੇ। ਬਈ ਅਸੀਂ ਕਿਤੇ ਨਹੀਂ ਕੇਜਰੀਵਾਲ ਸਾਹਿਬ ਨੂੰ ਭੇਜਣਾ, ਉਹ ਸੰਗਠਨ ਦਾ ਕੰਮ ਕਾਰ ਦੇਖਣਗੇ।
ਹੂੰ ਹੂੰ
ਦੇਖੋ, ਪਿਛਲੇ ਦਿਨੀ ਆਪਾਂ ਖਬਰ ਵੀ ਕੀਤੀ ਸੀਗੀ ਕਿ ਕੇਜਰੀਵਾਲ ਬਾਹਰ ਨਿਕਲਣਗੇ, ਆਤਿਸ਼ੀ ਦਿੱਲੀ ਸੰਭਾਲਣਗੇ।
ਜੀ,
ਤਾਂ ਤੁਹਾਡੇ ਸਾਹਮਣੇ ਆਤਿਸ਼ੀ ਦਿੱਲੀ ਸੰਭਾਲ ਰਹੇ ਆ, ਮੋਰਚੇ ਦੀ ਅਗਵਾਈ ਕਰ ਰਹੇ ਆ, ਸਭ ਨੂੰ ਪਤਾ ਹੈ।
ਬਿਲਕੁਲ। ਹੂੰ ਹੂੰ ਜੀ ਜੀ
ਇਸ ਟਾਈਮ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ 'ਚ ਆਮ ਆਦਮੀ ਪਾਰਟੀ ਉੱਥੇ ਪੂਰਾ ਜ਼ੋਰ ਲਾ ਰਹੀ ਆ, ਤਾਂ ਉਹਦੀ ਅਗਵਾਈ ਜਿਹੜੀ ਉਹ ਬੀਬੀ ਆਤਿਸ਼ੀ ਦੇ ਕੋਲ ਆ।
ਜੀ। ਆਤਿਸ਼ੀ ਹੋਰਾਂ ਕੋਲ ਹੈ ਜੀ।
ਹੁਣ ਰਹਿ ਗਈ ਗੱਲ ਕਿ ਕੇਜਰੀਵਾਲ ਸਾਹਿਬ ਕਿੱਧਰ ਜਾਣਗੇ।
ਬਈ ਪੂਰੇ ਇੰਡੀਆ 'ਚ ਜਾਣਗੇ ਜਾਂ ਇਕੱਲੇ ਪੰਜਾਬ 'ਚ ਆਉਣਗੇ। ਮੈਂ ਅੱਜ ਵੀ ਕਹਿੰਦਾ, ਜੇ ਉਹ ਪੰਜਾਬ 'ਚ ਆਉਂਦੇ ਆ, ਡਾਇਰੈਕਟ ਐਂਟਰੀ ਮਾਰਦੇ ਆ, ਤਾਂ ਆਪਦਾ ਬੇੜਾ ਗਰਕ ਆਪ ਕਰ ਲੈਣਗੇ।
ਜੀ। ਹੂੰ
ਹੁਣ ਜੇ ਇਹਨਾਂ ਦੇ ਸਵਾਲ ਤੇ ਆਪਾਂ ਆ ਜਾਈਏ ਕਿ ਜੇ ਸੱਚੀ ਗੱਲ ਹੈ, ਆਪਾਂ ਹੁਣ ਦੇਖੋ ਜਦੋਂ ਕਿਸੇ ਪਾਰਟੀ ਦੇ ਨੈਸ਼ਨਲ ਸਪੋਕਸਪਰਸਨ ਇਹ ਗੱਲ ਕਹਿੰਦੇ ਆ ਤਾਂ ਆਪਾਂ ਨੂੰ ਇੱਕ ਵੇਲੇ ਉਹ ਮੰਨਣੀ ਪਊਗੀ ਕਿ ਹਾਂ ਜੀ ਠੀਕ ਹੋ ਗਿਆ। ਬਈ ਜੇ ਮੰਨ ਲਓ ਉਹ ਕਹਿੰਦੇ ਆ ਕਿ ਕੇਜਰੀਵਾਲ ਸਾਹਿਬ ਰਾਜ ਸਭਾ ਬਰਾਸਤਾ ਪੰਜਾਬ ਨਹੀਂ ਜਾਣਗੇ, ਤਾਂ ਉਹ ਕਿਤੇ ਇਹ ਨਹੀਂ ਕਹਿੰਦੇ ਕਿ ਹੁਣ ਕੋਈ ਨਾਨ ਪੰਜਾਬੀ ਜਾਂ ਪੰਜਾਬ ਤੋਂ ਆਊਟਸਾਈਡਰ ਕੋਈ ਉਹ ਰਾਜ ਸਭਾ 'ਚ ਨਹੀਂ ਜਾਏਗਾ।
ਹੂੰ ਹੂੰ ਬਿਲਕੁਲ।
ਤਾਂ ਉਹਦੇ ਨਾਲ ਜੋੜਦੀ ਇੱਕ ਗੱਲ ਜਿਹੜੀ ਕੜੀ ਜੋੜਦੀ ਆ, ਉਹ ਇਹ ਆ ਕਿ Manish Sisodia ਜਿਹੜੇ ਕਿ Arvind Kejriwal ਦੇ ਰਾਈਟ ਹੈਂਡ ਆ, ਵੈਸੇ ਬੜੇ ਰਾਈਟ ਹੈਂਡ ਹੁੰਦੇ ਸੀਗੇ, ਉਹ ਸਾਰੇ ਵੱਢ ਦਿੱਤੇ ਆਪ ਹੀ ਕੇਜਰੀਵਾਲ ਸਾਹਿਬ ਨੇ, ਇੱਕ ਅੱਧਾ ਲਮਕਦਾ ਫਿਰਦਾ ਹੈ।
ਜੀ। ਹੂੰ
ਤਾਂ ਕੇਜਰੀਵਾਲ ਸਾਹਿਬ ਤੋਂ ਬਾਅਦ ਜਿਹੜੇ ਸਭ ਤੋਂ ਤਾਕਤਵਰ ਸਾਹਿਬ ਨੇ ਉਹ ਤੇ ਸਕੂਲਾਂ 'ਚ ਫਿਰਦੇ ਸੀ।
ਜੀ।
ਜਾਖੜ ਸਾਹਿਬ ਨੇ ਹੁਣ ਤੋਂ ਕੁਝ ਮਿੰਟ ਪਹਿਲਾਂ ਇੱਕ ਨਵਾਂ ਖੁਲਾਸਾ ਕੀਤਾ ਹੈ ਕਿ ਇੱਥੇ ਬਣਦੀ ਪਈ ਆ ਲਿਕਰ ਪਾਲਿਸੀ ਨਵੀਂ, ਐਤਕੀ ਪੰਜਾਬ ਦੇ ਵਿੱਚ ਲਿਕਰ ਪਾਲਿਸੀ ਬਦਲ ਜਾਏਗੀ।
ਹੂੰ ਜੀ।
ਠੀਕ ਹੈ ਜੀ, ਜਿਹੜੀ 2 ਕਿ 3 ਸਾਲ ਤੋਂ ਚਾਲੂ ਸੀਗੀ ਉਹ ਹੁਣ ਬਦਲ ਜਾਏਗੀ।
ਹੂੰ
ਉਹ ਕਹਿੰਦੇ ਕਿ ਲਿਕਰ ਪਾਲਿਸੀ 'ਚ ਜੋ ਵੀ ਬਦਲਾਅ ਹੋਣਾ ਹੈ, ਸਿਸੋਦੀਆ ਸਾਹਿਬ ਉੱਤੇ ਬੈਠੇ ਆ, ਸਿਸੋਦੀਆ ਸਾਹਿਬ ਬੈਠੇ ਉੱਤੇ, ਉਹ ਕਹਿੰਦੇ ਕਿ ਜਿਹੜੇ ਮਾਨ ਸਾਹਿਬ ਆ ਉਹਨਾਂ ਦਾ ਬੀਪੀ ਤਾਂ ਠਾਂ ਤਾਂ ਠਾਂ ਤਾਂ ਠਾਂ, ਉਹ ਕਹਿੰਦੇ ਆ ਜੀ ਕਿ ਮੈਂ ਤੇ ਇਹਨਾਂ ਵਾਸਤੇ ਦੁਆ ਕਰਦਾ ਕਿ ਠੀਕ ਰਹਿਣ।
ਹੂੰ ਹੂੰ ਜੀ।
ਮਤਲਬ ਕੀ ਕਹਿ ਰਹੇ ਆ ਕਿ ਸਿਸੋਦੀਆ ਸਾਹਿਬ ਜਿਹੜੇ ਆ ਉਹ ਇੱਥੇ ਬੈਠੇ ਆ ਤੇ ਮੁੱਖ ਮੰਤਰੀ ਦਾ ਬਲੱਡ ਪਿਆ ਵੱਧਦਾ, ਕਦੇ ਬਲੱਡ ਘਟਦਾ।
ਨਵਾਂ ਹੀ ਖੁਲਾਸਾ ਹੀ ਹੋ ਗਿਆ ਹੂੰ
ਤਾਂ ਇਸ ਚੀਜ਼ ਨੂੰ ਜੇ ਆਪਾਂ ਜੋੜ ਕੇ ਦੇਖੀਏ ਤਾਂ ਕੇਜਰੀਵਾਲ ਨਹੀਂ ਤਾਂ ਫਿਰ Manish Sisodia ਦਾ ਨੰਬਰ ਲੱਗ ਸਕਦਾ ਹੈ,
ਕਿਆ ਬਾਤ, ਕੁਛ ਮਿੱਤਰ ਕਮੈਂਟਾਂ ਦੇ ਵਿੱਚ ਵੀ ਕਹਿ ਰਹੇ ਨੇ।
Manish Sisodia ਦਾ ਨੰਬਰ ਲੱਗ ਸਕਦਾ ਹੈ।
ਹੂੰ
ਠੀਕ ਹੈ ਨਾ, ਜੇ ਆਪਾਂ ਉਹਨਾਂ ਦੀ ਇਹ ਗੱਲ ਨੂੰ ਮੰਨ ਲਈਏ। ਔਰ ਕਦੇ ਵੀ ਕੋਈ ਇਸ ਤਰ੍ਹਾਂ ਦਾ ਕੌਮੀ ਸਪੋਕਸਪਰਸਨ ਬਿਆਨ ਨਹੀਂ ਦਿੰਦਾ ਹੁੰਦਾ ਕਿ ਕੱਲ ਨੂੰ ਸਾਰੀ ਪਾਰਟੀ ਫਸ ਜਾਵੇ ਮੁੜ ਕੇ ਪੂਰੀ, ਮਤਲਬ ਕਿ ਕਹਿ ਲਓ ਕਿ ਸਿਆਸਤ ਦੇ ਵਿੱਚ ਇਹਨਾਂ ਦਾ ਮਜ਼ਾਕ ਉੱਡ ਜਾਵੇ।
ਜੀ। ਬਿਲਕੁਲ ਬਿਲਕੁਲ। ਹੂੰ ਹੂੰ
ਠੀਕ ਹੈ ਨਾ, ਸੋ ਇਸ ਕਰਕੇ ਮੌਜੂ ਕੋਈ ਵੀ ਨਹੀਂ ਆਪਦਾ ਇਸ ਤਰ੍ਹਾਂ ਦਾ ਉਡਾਉਂਦਾ ਹੁੰਦਾ।
ਜੀ।
ਤਾਂ ਇਹਨਾਂ ਨੇ ਜਿਹੜੀ ਗੱਲ ਰੱਖੀ ਆ, ਪਰ ਉਹਦੇ 'ਚ ਕਿਤੇ ਵੀ ਇਹ ਨਹੀਂ ਕਿਹਾ ਕਿ ਅਸੀਂ ਪੰਜਾਬ ਤੋਂ ਬਾਹਰ ਹੀ ਜਿਹੜਾ ਰਾਜ ਸਭਾ ਦਾ ਮੈਂਬਰ ਨਹੀਂ ਬਣਾਵਾਂਗੇ।
ਹੂੰ
ਕਿਉਂਕਿ ਦੇਖੋ ਜੇ ਤੇ ਜਿੱਤ ਗਏ ਅਰੋੜਾ ਸਾਹਿਬ, ਜਿਵੇਂ ਕੱਲ ਜਿੱਤਣ ਦੀ ਸੰਭਾਵਨਾ ਆਪਾਂ ਦੇਖੀ ਸੀ ਕਿ ਜਿੱਤਣਾ ਹੋਰ ਹੁੰਦਾ, ਜਿੱਤਣ ਦੀ ਸੰਭਾਵਨਾ ਹੋਰ ਹੁੰਦੀ ਆ।
ਜੀ ਜੀ। ਬਿਲਕੁਲ।
ਕਿ ਜੇ ਤੇ ਉਹ ਜਿੱਤ ਜਾਂਦੇ ਤਦ ਤਾਂ ਖਾਲੀ ਹੋ ਹੀ ਗਈ ਸੀਟ, ਤੇ ਜੇ ਉਹ ਹਾਰ ਵੀ ਗਏ ਇਹਨਾਂ ਨੇ ਤਦ ਵੀ ਖਾਲੀ ਕਰਵਾ ਲੈਣੀ ਜੇ।
ਹੂੰ ਆਹੋ, ਜ਼ੋਰ ਹੈ ਨਾ ਅਗਲਿਆਂ ਦਾ।
ਇਹਨਾਂ ਨੇ ਕਹਿਣਾ ਕਿ ਤੇਰੇ ਤੋਂ ਜਿੱਤੀ ਨਹੀਂ ਗਈ ਸੀਟ, ਲੈ ਪਾਸੇ ਹੋ।
ਹੂੰ ਜੀ।
ਉਹਨਾਂ ਨੇ ਕੀ ਕਹਿਣਾ?
ਸੋ ਇਸ ਕਰਕੇ ਜਿਨ੍ਹਾਂ ਨੇ ਇੱਥੇ ਰਹਿਣਾ ਹੈ ਉਹਨਾਂ ਨੇ ਅੱਗੋਂ ਕੀ ਕਹਿਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਤੇ ਮਾਨ ਸਰਕਾਰ ਹੈਗੀ ਆ ਨਾ।
ਜੀ ਬਿਲਕੁਲ। ਹੂੰ।
ਸੋ Manish Sisodia ਫਿਰ ਦੂਜੇ ਨੰਬਰ ਦੇ ਦਾਅਵੇਦਾਰ ਲੱਗਦੇ ਆ, ਜੇ ਆਪਾਂ ਇਹਨਾਂ ਦੀ ਮੰਨ ਲਈਏ, ਮੰਨ ਲੈਂਦੇ ਆ ਆਮ ਆਦਮੀ ਪਾਰਟੀ ਵਾਲੇ ਆ, ਦੋਸਤ ਹੈ, ਕੋਈ ਗੱਲ ਨਹੀਂ ਹੈ, ਮੰਨ ਲੈਂਦੇ ਆ ਤੁਹਾਡਾ ਕਹਿਣਾ ਕਿ Arvind Kejriwal ਨਹੀਂ ਤਾਂ ਫਿਰ Manish Sisodia ਵੀ ਨਹੀਂ।
ਜੀ। ਹੂੰ। ਜੀ।
ਹੁਣ ਇਹਦੇ ਤੇ ਵੀ ਕਾਂਟਾ ਮਾਰ ਦਿਓ।
ਜੀ ਹਾਂ, ਇਹਦੇ ਬਾਰੇ ਵੀ ਤੁਸੀਂ ਦੱਸ ਦਿਓ ਭਾਈ ਪ੍ਰਤੀਕਰਮ ਦੇ ਕੇ। ਬਹੁਤ ਸਾਰੇ ਕਮੈਂਟ ਮਿੰਟੂ ਜੀ ਆ ਗਏ ਨੇ, ਆਪਾਂ ਪੜ੍ਹ ਲਈਏ ਵਾਰੀ ਵਾਰੀ। ਇੱਕ ਕਮੈਂਟ ਤਾਂ ਕਈ ਵਾਰੀ ਆ ਗਿਆ, ਆਪਾਂ ਪੜ੍ਹ ਹੀ ਲਈਏ ਪਹਿਲਾਂ। ਕਹਿੰਦੇ ਕਿ ਕੇਜਰੀਵਾਲ Bhagwant Mann ਨੂੰ ਲੈ ਕੇ ਡੁੱਬੂਗਾ, ਇਹਨਾਂ ਦਾ ਕਮੈਂਟ 10-15 ਵਾਰੀ ਆ ਗਿਆ।
ਨਹੀਂ, ਜ਼ਿਆਦਾ ਹੀ ਆ ਗਿਆ ਹੋਣਾ, ਮੈਂ ਤੇ ਗਿਣਦਾ ਗਿਣਦਾ ਸੌਂ ਚੱਲਿਆ ਸਾਂ, ਇੰਨੀ ਵਾਰੀ ਆ ਗਿਆ ਸੀਗਾ ਜੀ।
ਜੀ। ਜੀ, ਉਹ ਮਿੱਤਰ ਵੀ ਕਹਿਣ ਲੱਗ ਜਾਂਦੇ ਵੀ ਬਸ ਕਰ ਭਰਾਵੋ, ਪਹੁੰਚ ਜਾਣਾ ਉੱਥੇ। ਖੈਰ, ਕੇਜਰੀਵਾਲ ਸਾਹਿਬ ਦੇ ਵਾਈਫ ਜਾ ਰਹੇ ਨੇ, ਸਿਮਰਤ ਬੈਂਸ ਜੀ ਕਹਿ ਰਹੇ ਨੇ, ਬਿੱਕਰ ਸਿੰਘ ਜੀ ਕਹਿ ਰਹੇ ਨੇ ਕਿ ਹੋ ਸਕਦਾ ਸਿਸੋਦੀਆ ਰਾਜ ਸਭਾ ਦਾ ਮੈਂਬਰ ਬਣ ਜਾਵੇ।
ਹਾਂਜੀ, ਉਹੀ ਹੈ ਫਿਰ ਦੂਜੇ ਨੰਬਰ, ਕਿਉਂਕਿ ਕੇਜਰੀਵਾਲ ਜਿਹਦੇ ਨਾਮ ਦੇ ਨਾਲ ਲੱਗਾ, ਉਹ ਅਰਵਿੰਦ ਹੋਵੇ ਸੁਨੀਤਾ ਹੋਵੇ, ਫਰਕ ਇੱਕੋ ਜਿਹਾ ਹੀ ਪੈਣਾ ਹੈ।
ਜੀ। ਹੂੰ। ਫਰਕ ਨਹੀਂ ਪੈਂਦਾ, ਬਿਲਕੁਲ ਪਰਿਵਾਰ ਹੈ ਤਾਂ।
ਠੀਕ ਹੈ ਨਾ ਜੀ? ਉਹ ਕਹਿੰਦੇ ਸੱਪ ਲੈ ਜਾ, ਠੂਆਂ ਲੈ ਜਾ, ਡੰਗ ਦੋਵਾਂ ਦਾ ਇੱਕੋ ਜਿਹਾ ਹੀ ਆ।
ਜੀ ਬਿਲਕੁਲ।
ਤਾਂ ਮਤਲਬ ਕਿ ਅਸਰ ਤੇ ਫਿਰ ਇੱਕੋ ਜਿਹਾ ਹੀ ਪੈਣਾ ਜੀ,
ਹੂੰ।
ਅਸਰ ਤੇ ਇੱਕੋ ਜਿਹਾ ਪੈਣਾ। ਮੈਂ ਜਿਵੇਂ ਕਹਿ ਰਿਹਾ ਕਿ ਇਹ ਬਲੰਡਰ ਹੋਏਗਾ, ਇਹ ਦੇਖਣਾ ਹੋਏਗਾ ਕਰਦੇ ਆ ਕਿ ਨਹੀਂ ਕਰਦੇ, ਉਹਦਾ ਕੰਟਰੋਲ ਪੂਰਨ ਤੌਰ ਤੇ ਉਹਨਾਂ ਦਾ ਹੈ ਇਸ ਟਾਈਮ।
ਹੂੰ। ਇਸ ਦਾ ਕੋਈ ਸ਼ੱਕ ਨਹੀਂ।
ਇਹ ਇੱਕ ਕਹਿ ਲਓ ਕਿ ਬਹੁਤ ਮੈਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ
ਜਿਵੇਂ ਕਹਿੰਦੇ ਨੇ ਨਾ, ਸਰਵ ਵਿਆਪੀ ਸੱਚ ਹੈ ਇਹ ਤੇ ਭਾਈ।
ਕਿ ਬਹੁਤ ਕਰੜਾ ਸੱਚ ਹੈ ਕਿ ਉਹਨਾਂ ਨੇ ਬੜਾ ਫੌਲਾਦੀ ਸਿਕੰਜਾ ਪੰਜਾਬ ਤੇ ਕੱਸ ਰੱਖਿਆ, ਪੂਰਨ ਤੌਰ ਤੇ ਉਹਨਾਂ ਦਾ ਕੰਟਰੋਲ ਹੈ ਸਰ।
ਜੀ। ਹੂੰ। ਹੂੰ। ਜੀ।
ਮਤਲਬ ਕਿ ਬਹੁਤ ਵੱਡੀਆਂ ਵੱਡੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ ਨੇ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਇੱਕ ਕਰਕੇ ਖੋਲ੍ਹਦੇ ਜਾਵਾਂਗੇ ਜੀ।
ਜੀ ਜੀ ਮਿੰਟੂ ਜੀ। ਸਿਮਰਤ ਜੀ ਕਹਿ ਰਹੇ ਨੇ ਕਿ ਹਰਭਜਨ ਸਿੰਘ ਨੂੰ ਮਨਾਇਆ ਜਾ ਰਿਹਾ, ਕਹਿੰਦੇ ਫਾਰਸੀ ਸਿਸੋਦੀਆ ਸਰਕਾਰ ਦਾ ਸ਼ਲਾਘਾਯੋਗ ਕੰਮ, ਅੱਜ ਬਿਜਲੀ ਦੇ ਬਿੱਲ ਆਏ ਤੇ ਬਿਜਲੀ ਦੇ ਬਿੱਲ ਕਹਿੰਦੇ ਪੰਜਾਬੀ 'ਚ ਸਨ ਜੀ। ਹਰਿੰਦਰ ਸਿੰਘ ਕਹਿੰਦੇ ਚਲੋ ਚੰਗੀ ਗੱਲ ਤੇ ਚੰਗੀ ਹੈ।
ਇਹ ਚਲੋ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ। ਤੇ ਇਹ ਇਸ ਕਰਕੇ ਹੋਇਆ ਮੇਰੇ ਖਿਆਲ ਦੇ ਨਾਲ ਇਹ ਮਾਮਲਾ ਕੋਰਟ 'ਚ ਵੀ ਗਿਆ ਸੀਗਾ ਜੀ।
ਹੂੰ।
ਇਹ ਠੀਕ ਹੈ ਕਿ ਇਹਨਾਂ ਨੇ ਭੇਜ ਦਿੱਤੇ ਆ, ਪਰ ਇਹਨਾਂ ਨੇ ਖੰਡ ਖਾਂਦਿਆਂ ਨਹੀਂ ਭੇਜੇ, ਕੋਰਟ ਦੇ ਵਿੱਚ ਮਾਮਲਾ ਗਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਪੰਜਾਬੀ 'ਚ ਕਰ ਦਿੱਤੇ ਆ।
ਜੀ।
ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ, ਅਧੂਰੀ ਜਾਣਕਾਰੀ ਥੋੜੀ ਖਤਰਨਾਕ ਹੁੰਦੀ ਹੈ, ਉਹਨੂੰ ਪੂਰੀ ਕਰ ਲਓ।
ਜਗਾਉਣਾ ਪੈਂਦਾ ਇਹਨਾਂ ਨੂੰ, ਇੱਦਾਂ ਨਹੀਂ। ਜੀ।